ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਪੁਲਿਸ ਹੈ ਜਿਹੜੀ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਪਟਿਆਲਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਦੋਂ ਅ, ਮਹਿਲਾ ਕਹਿ ਸਕਦੇ ਆ ਮਹਿਲਾ ਨਸ਼ਾ ਤਸਕਰ ਦੇ ਘਰ ਨੂੰ ਬੁਲਡੋਜ਼ਰ ਦੇ ਨਾਲ ਪੂਰੇ ਤਰੀਕੇ ਦੇ ਨਾਲ ਢਾਹ ਦਿੱਤਾ ਜਾਂਦਾ। ਦੱਸਦੀ ਕਿ ਮਾਮਲਾ ਜਿਹੜਾ ਪਟਿਆਲਾ ਤੋਂ ਸਾਹਮਣੇ ਹੈ ਤੇ ਉੱਥੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਮਹਿਲਾ ਨਸ਼ਾ ਤਸਕਰ ਜੋ ਕਿ ਅ, ਪਿਛਲੇ ਲੰਮੇ ਸਮੇਂ ਤੋਂ ਨਸ਼ੇ ਦੀ ਤਸਕਰੀ ਕਰਦੀ ਸੀ ਔਰ ਉਸ ਦੇ ਉੱਪਰ ਐਨਡੀਪੀਐਸ ਦਸ ਦੇ ਜਿਹੜੇ ਅ, ਪਰਚੇ ਵੀ ਦਰਜ ਕੀਤੇ ਹੋਏ ਨੇ, ਪਰ ਲਗਾਤਾਰ ਉਹ ਔਰਤ ਫਰਾਰ ਦੱਸੀ ਜਾ ਰਹੀ ਹੈ, ਜਿਸ ਦੇ ਚਲਦੇ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਨਜਾਇਜ਼ ਤਰੀਕੇ ਦੇ ਨਾਲ ਘਰ ਬਣਾਇਆ ਹੋਇਆ ਸੀ ਤੇ ਪੁਲਿਸ ਦੇ ਵੱਲੋਂ ਬੁਲਡੋਜ਼ਰ ਦੇ ਨਾਲ ਕਾਰਵਾਈ ਕਰਕੇ ਉਸ ਦਾ ਘਰ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਢਾਹ ਦਿੱਤਾ ਜਾਂਦਾ। ਤਾਂ ਮੌਕੇ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਇਸ ਵੇਲੇ ਸਕਰੀਨ ਤੇ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿ ਇੱਕ ਮਹਿਲਾ ਨਸ਼ਾ ਤਸਕਰ ਜਿਸ ਦੇ ਉੱਤੇ ਪਹਿਲਾਂ ਹੀ ਨਸ਼ਾ ਤਸਕਰੀ ਦੇ ਇਲਜ਼ਾਮ ਲੱਗਦੇ ਨੇ ਔਰ ਉਸ ਤੋਂ ਇਲਾਵਾ ਦਸ ਪਰਚੇ ਨੇ ਜਿਹੜੇ ਐਨਡੀਪੀਐਸ ਦੇ ਉਹ ਵੀ ਦਰਜ ਨੇ। ਦੱਸਦੇ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਪਰ ਫਿਰ ਵੀ ਔਰਤ ਫਰਾਰ ਦੱਸੀ ਜਾ ਰਹੀ ਹੈ। ਤਾਂ ਪੁਲਿਸ ਨੂੰ ਹੁਣ ਸਖਤ ਕਾਰਵਾਈ ਕਰਦੇ ਹੋਏ ਹਦਾਇਤਾਂ ਮਿਲੀਆਂ ਨੇ ਕਿ ਉਸ ਦੇ ਘਰ ਦੇ ਉੱਪਰ ਬੁਲਡੋਜ਼ਰ ਚਲਾ ਦਿੱਤਾ ਜਾਂਦਾ, ਯਾਨੀ ਕਿ ਉਸ ਦਾ ਘਰ ਪੂਰੇ ਤਰੀਕੇ ਦੇ ਨਾਲ ਤਬਾਹ ਕਰ ਦਿੱਤਾ ਜਾਂਦਾ ਹੈ।
ਇਹ ਜਿਹੜਾ ਘਰ ਹੈ, ਇਹ ਰਿੰਕੀ ਨਾਮ ਦੀ ਜਿਹੜੀ ਡਰੱਗ ਤਸਕਰ ਹੈ, ਉਹਦੇ ਦਾ ਉਹਦਾ ਘਰ ਹੈ। ਸੋ ਸਾਡੇ ਕੋਲ ਬੜੇ ਕਲੀਅਰ ਆਰਡਰ ਸੀਗੇ ਇਹਨੂੰ ਡਿਮੋਲਿਸ਼ ਕਰਨਾ ਘਰ ਨੂੰ। ਸੋ ਉਸ ਆਰਡਰ ਦੀ ਕੰਪਲਾਈਂਸ 'ਚ ਪੁਲਿਸ ਪ੍ਰੋਟੈਕਸ਼ਨ ਇੱਥੇ ਪ੍ਰੋਵਾਈਡ ਕੀਤੀ ਗਈ ਹੈ, ਜਿਹੜੇ ਡਿਊਟੀ ਮੈਜਿਸਟ੍ਰੇਟ ਉਹ ਲੱਗੇ ਹੋਏ ਨੇ। ਸੋ ਇਹਨੂੰ ਜਿਹੜਾ ਉਹ ਆਰਡਰਸ ਨੇ, ਉਹਨੂੰ ਇੰਪਲੀਮੈਂਟ ਕਰਨ ਵਾਸਤੇ ਅਸੀਂ ਆਏ ਹਾਂ। ਸਾਡੇ ਕੋਲ ਜਿਹੜੀ ਸੀਆਈਡੀ ਦੀ ਵੀ ਇਨਪੁਟ ਸੀ ਤੇ ਸਪੈਸ਼ਲ ਬ੍ਰਾਂਚ ਦੀ ਵੀ ਇਨਪੁਟ ਸੀ ਕਿ ਇੱਥੇ law and order issue create ਹੋ ਸਕਦਾ ਹੈ, ਜਿਹਦੇ ਕਰਕੇ ਇੱਥੇ ਹੈਵੀ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ।
ਸਰ, ਕਿੰਨੇ ਦੇ ਪਰਚੇ ਇਹਨਾਂ ਦੇ ਹੈਗੇ ਇਹਨਾਂ ਦੇ ਖਿਲਾਫ?
ਇਹਦੇ ਤੇ ਪਹਿਲਾਂ ਦਸ ਪਰਚੇ ਦਰਜ ਨੇ। ਸੋ ਉਹਨਾਂ ਦਸ ਪਰਚਿਆਂ 'ਚ ਸਾਰਿਆਂ 'ਚ ਚਲਾਨ ਪੇਸ਼ ਹੋਇਆ ਹੋਇਆ, ਅੰਡਰ ਟ੍ਰਾਇਲ।
ਸਰ, ਕਿਹੜੀ ਜ਼ਮੀਨ ਹੈਗੀ ਹੈ ਇਹ? ਕਿੰਨੇ ਜ਼ਮੀਨ ਦੇ ਉੱਪਰ ਇਹ ਨਜਾਇਜ਼ ਬਣੇ ਹੋਏ ਆ?
ਇਹ ਜਿਹੜੀ ਜ਼ਮੀਨ ਹੈ, ਇਹ ਡੇਰੇ ਦੀ ਜ਼ਮੀਨ ਹੈ। ਇਹ ਤੇ ਇਲੀਗਲ ਆਕੂਪੇਸ਼ਨ ਕੀਤੀ ਹੋਈ ਹੈ, ਜਿਹੜਾ ਘਰ ਬਣਿਆ ਹੋਇਆ।
ਜੀ।
ਸੋ ਉਹਦੇ ਡੈਮੋਲੀਸ਼ਨ ਦੇ ਆਰਡਰਸ ਨੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ।
ਸਰ, ਇੱਕੋ ਹੀ ਘਰ ਹੈ ਜਿਹੜਾ ਢਾਇਆ ਜਾ ਰਿਹਾ ਕਿ ਹੋਰ ਵੀ ਨੇ?
ਅੱਜ ਦੀ ਡੇਟ 'ਚ ਕੋਈ ਘਰ ਢਾਇਆ ਜਾ ਰਿਹਾ। ਸੋ ਜਿਹੜੇ ਅੱਗੋਂ ਵੀ ਕੋਈ ਇਹੋ ਜਿਹੇ ਆਰਡਰਸ ਹੋਣਗੇ ਡੈਮੋਲੀਸ਼ਨ ਦੇ ਜਾਂ ਕੋਈ ਇਹੋ ਜਿਹੇ ਐਡਮਿਨਿਸਟ੍ਰੇਸ਼ਨ ਵੱਲੋਂ ਇਨਕਰੋਚਮੈਂਟ ਹਟਾਉਣ ਦੇ ਆਰਡਰਸ ਹੋਣਗੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇਗਾ।
ਸਰ, ਜਿਹੜੀ ਜਗ੍ਹਾ ਦੀ ਦੱਸੀ ਜਾ ਰਹੀ ਹੈ, ਕਾਫੀ ਕੋਰਟ ਵੀ ਆਰਡਰ ਆਇਆ ਪਿਆ ਕਿ ਇਹਨੂੰ ਖਾਲੀ ਕਰਾਉਣ ਦਾ, ਜਿਹੜੀ ਸਰੋਵਰ ਦੀ ਜਿਹੜੀ ਦੱਸੀ ਜਾ ਰਹੀ ਹੈ, ਕਿ ਇਹਨੂੰ ਵੀ ਕਿਤੇ ਅਗਲੀ ਆਉਣ ਵਾਲੇ ਟਾਈਮ 'ਚ ਕਾਰਵਾਈ ਕੀਤੀ ਜਾਵੇਗੀ?
ਬਿਲਕੁਲ ਜੀ, ਜਿਹੜੇ ਵੀ ਆਰਡਰਸ ਹੋਣਗੇ ਇਨਕਰੋਚਮੈਂਟ ਦੇ ਖਿਲਾਫ ਜਾਂ ਇਲੀਗਲ ਆਕੂਪੇਸ਼ਨ ਦੇ ਖਿਲਾਫ, ਉਹਨਾਂ ਨੂੰ ਸਾਰਿਆਂ ਨੂੰ ਇੰਪਲੀਮੈਂਟ ਕੀਤਾ ਜਾਊਗਾ। ਜਿਹੜੀ ਪੁਲਿਸ ਪ੍ਰੋਟੈਕਸ਼ਨ ਰਿਕੁਆਇਰਡ ਆ, ਉਹ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਊਗੀ ਐਂਡ ਵੀਲ ਇਨਸ਼ੋਰ ਕਿ ਜਿਹੜੀ ਵੀ ਇਲੀਗਲ ਆਕੂਪੇਸ਼ਨ ਉਹਨੂੰ ਹਟਾਇਆ ਜਾਵੇ।